ਗੁਰਦੁਆਰਾ ਸਾਹਿਬ ਦਾ ਇੱਕ ਮਹੱਤਵਪੂਰਨ ਅੰਗ ਹੈ ਨਿਸ਼ਾਨ ਸਾਹਿਬ, ਤੇ ਉਹਦੀ ਮਹੱਤਤਾ ਕੀ ਹੈ?
ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਦੱਸੀਆਂ ਗਈਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਸੰਗਤ, ਪੰਗਤ, ਨਿਸ਼ਾਨ ਸਾਹਿਬ ਤੇ ਨਗਾਰਾ। ਜਿੱਥੇ ਇਹ ਪੰਜ ਨਿਸ਼ਾਨੀਆਂ ਹੋਣ ਉਸ ਨੂੰ ਗੁਰਦੁਆਰਾ ਆਖਿਆ ਜਾ ਸਕਦਾ। ਜਿੱਥੇ ਇਹ ਨਿਸ਼ਾਨੀ ਨਹੀਂ ਹੈ ਉਸ ਨੂੰ ਤੁਸੀਂ ਗੁਰਦੁਆਰਾ ਨਹੀਂ ਆਖ ਸਕਦੇ। ਜਿਵੇਂ ਹਰ ਇੱਕ ਦੇਸ਼ ਦਾ ਇੱਕ ਆਪਣਾ ਨਿਸ਼ਾਨ ਹੁੰਦਾ ਹੈ, ਆਪਣਾ ਫਲੈਗ ਹੁੰਦਾ ਹੈ, ਸਿੱਖ ਕੌਮ ਦੇ ਵਿੱਚ ਇੱਕ ਆਪਣਾ ਨਿਸ਼ਾਨ ਹੈ। ਇਹਦਾ ਫਰਲਾ ਜਿਹੜਾ ਝੂਲਦਾ ਹੈ ਉਹ ਲੋਕਾਂ ਨੂੰ ਇਹ ਮੈਸੇਜ ਦੇ ਰਿਹਾ ਕਿ ਮੁਸਾਫਿਰੋ, ਜ਼ਰੂਰਤਮੰਦੋ, ਤੁਸੀਂ ਕੋਈ ਵੀ ਆ ਕੇ ਇਸ ਜਗ੍ਹਾ 'ਤੇ ਆ ਕੇ ਇਸ ਜ਼ਰੂਰਤ ਨੂੰ ਆਪਣੀ ਨੂੰ ਪੂਰਾ ਕਰ ਸਕਦੇ ਹੋ। ਇਹ ਇੱਕ ਨਿਸ਼ਾਨ ਹੈ। ਪਰ ਆਮ ਜਦੋਂ ਦੇਖਣ ਦੇ ਵਿੱਚ ਆਉਂਦਾ ਆ ਤੇ ਗੁਰਦੁਆਰਾ ਤੇ ਤਿਆਰ ਹੋ ਜਾਂਦਾ, ਪਰ ਉਸ ਗੁਰਦੁਆਰੇ ਦੇ ਵਿੱਚ ਨਿਸ਼ਾਨ ਸਾਹਿਬ ਨਹੀਂ ਲੱਗਿਆ ਹੁੰਦਾ, ਜੋ ਕਿ ਸਭ ਤੋਂ ਵੱਡੀ ਕੁਤਾਹੀ ਹੈ, ਬਹੁਤ ਵੱਡੀ ਭੁੱਲ ਹੈ ਸਾਡੀ ਸਾਰਿਆਂ ਦੀ। ਨਿਸ਼ਾਨ ਸਾਹਿਬ ਦਾ ਕਲਰ ਬਸੰਤੀ ਸੁਰਮਈ ਹੈ।
ਅਸੀਂ ਅੱਜ ਗੱਲ ਕਰਾਂਗੇ ਜੀ ਨਿਸ਼ਾਨ ਸਾਹਿਬ ਬਾਰੇ। ਗੁਰਦੁਆਰਾ ਸਾਹਿਬ ਦਾ ਇੱਕ ਮਹੱਤਵਪੂਰਨ ਅੰਗ ਹੈ ਨਿਸ਼ਾਨ ਸਾਹਿਬ, ਤੇ ਉਹਦੀ ਮਹੱਤਤਾ ਕੀ ਹੈ, ਤੇ ਨਿਸ਼ਾਨ ਸਾਹਿਬ ਜਿਹੜਾ ਗੁਰੂ ਸਾਹਿਬ ਨੇ ਇਹ ਕਿਉਂ ਇੱਕ ਜਿਹੜਾ ਪ੍ਰਤੀਕ ਹੈ ਇਹ ਦੱਸਿਆ ਸੀ ਕਿ ਨਿਸ਼ਾਨ ਸਾਹਿਬ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਲੱਗਣਾ ਜ਼ਰੂਰੀ ਹੈ। ਜੀ ਵੀਰ ਜੀ, ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਆਪਾਂ ਸੰਗਤਾਂ ਨੂੰ ਅੱਜ ਨਿਸ਼ਾਨ ਸਾਹਿਬ ਦੀ ਮਹੱਤਤਾ ਦੱਸਣੀ ਹੈ ਕਿ ਨਿਸ਼ਾਨ ਸਾਹਿਬ ਜਿਹੜਾ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦਾ ਹੈ, ਇਹ ਕਿਸ ਦਾ ਪ੍ਰਤੀਕ ਹੈ, ਕਿਉਂ ਗੁਰੂ ਸਾਹਿਬ ਨੇ ਜਿਹੜਾ ਨਿਸ਼ਾਨ ਸਾਹਿਬ ਨੂੰ ਜਿਹੜਾ ਜ਼ਰੂਰੀ ਦੱਸਿਆ ਸੀ ਕਿ ਹਰ ਇੱਕ ਗੁਰਦੁਆਰਾ ਸਾਹਿਬ 'ਚ ਲੱਗਿਆ ਹੋਣਾ ਜ਼ਰੂਰੀ ਹੈ। ਤੇ ਇਹਦੇ 'ਚ ਜੇ ਆਪਾਂ ਰੰਗਾਂ ਦੀ ਗੱਲ ਕਰੀਏ ਤਾਂ ਕਾਫੀ ਸਾਰੇ ਰੰਗ ਜਿਹੜੇ ਆ ਉਹ ਅਸੀਂ ਦੇਖਦੇ ਹਾਂ ਕਿ ਹੁੰਦੇ ਨੇ, ਤੇ ਕਿਹੜੇ ਜਿਹੜੇ ਨੇ ਸਿੱਖ ਰਹਿਤ ਮਰਿਆਦਾ ਦੇ ਵਿੱਚ ਜਿਹੜਾ ਪ੍ਰਵਾਨਿਤ ਨੇ?
ਸਭ ਤੋਂ ਪਹਿਲਾਂ ਤੇ ਮੈਂ ਆਪ ਜੀ ਦੇ ਨਾਲ ਗੱਲ ਕਰਾਂਗਾ ਕਿ ਸਿੱਖ ਰਹਿਤ ਮਰਿਆਦਾ ਵਿੱਚ ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਦੱਸੀਆਂ ਗਈਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਸੰਗਤ, ਪੰਗਤ, ਨਿਸ਼ਾਨ ਸਾਹਿਬ ਤੇ ਨਗਾਰਾ। ਨਿਸ਼ਾਨ ਸਾਹਿਬ ਇੱਕ ਪ੍ਰਤੀਕ ਹੈ, ਜਿਵੇਂ ਹਰ ਇੱਕ ਦੇਸ਼ ਦਾ ਇੱਕ ਆਪਣਾ ਨਿਸ਼ਾਨ ਹੁੰਦਾ ਹੈ, ਆਪਣਾ ਫਲੈਗ ਹੁੰਦਾ ਹੈ, ਸਿੱਖ ਕੌਮ ਦੇ ਵਿੱਚ ਇੱਕ ਆਪਣਾ ਨਿਸ਼ਾਨ ਹੈ। ਜਿਵੇਂ ਕਿ ਤੁਸੀਂ ਪਹਿਲਾਂ ਵੀ ਭਾਈ ਗੁਰਦਾਸ ਜੀ ਦਾ ਇੱਕ ਹਵਾਲਾ ਦਿੱਤਾ ਕਿ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹ ਨਿਸ਼ਾਨ ਸਾਹਿਬ ਇੱਕ ਵੱਖਰੀ ਹੋਂਦ ਦਾ ਪ੍ਰਤੀਕ ਹੈ ਔਰ ਇਹ ਨਿਸ਼ਾਨ ਸਾਹਿਬ ਇੱਕ ਬੜਾ ਸੋਹਣਾ ਮੈਸੇਜ ਵੀ ਲੋਕਾਂ ਨੂੰ ਦੇ ਰਿਹਾ ਹੈ। ਉਹ ਮੈਸੇਜ ਇਹ ਹੈ, ਜਿਵੇਂ ਕੱਲ੍ਹ ਵੀ ਤੁਸੀਂ ਗੁਰਦੁਆਰੇ ਦੇ ਬਾਰੇ ਜਾਣਕਾਰੀ ਲਿੱਤੀ ਕਿ ਗੁਰਦੁਆਰਾ ਕਿਉਂ ਜ਼ਰੂਰੀ ਹੈ, ਉਸੇ ਹੀ ਢੰਗ ਦੇ ਨਾਲ ਨਿਸ਼ਾਨ ਸਾਹਿਬ ਇੱਕ ਪ੍ਰਤੀਕ ਹੈ। ਇਹਦਾ ਫਰਲਾ ਜਿਹੜਾ ਝੂਲਦਾ ਹੈ ਉਹ ਲੋਕਾਂ ਨੂੰ ਇਹ ਮੈਸੇਜ ਦੇ ਰਿਹਾ ਕਿ ਮੁਸਾਫਿਰੋ, ਜ਼ਰੂਰਤਮੰਦੋ, ਤੁਸੀਂ ਕੋਈ ਵੀ ਆ ਕੇ ਇਸ ਜਗ੍ਹਾ 'ਤੇ ਆ ਕੇ ਇਸ ਜ਼ਰੂਰਤ ਨੂੰ ਆਪਣੀ ਨੂੰ ਪੂਰਾ ਕਰ ਸਕਦੇ ਹੋ। ਇਹ ਇੱਕ ਨਿਸ਼ਾਨ ਹੈ।
ਔਰ ਇਹ ਨਿਸ਼ਾਨ ਜਿਵੇਂ ਕਿ ਅੱਲਾ ਯਾਰ ਖਾਂ ਜੋਗੀ ਜੀ ਵੀ ਆਖਦੇ ਆ, ਕਹਿੰਦੇ ਕੁਝ ਲੈ ਕੇ ਜਾਂ ਨਿਸ਼ਾਨ ਹੋਏ। ਉਸ ਵੇਲੇ ਵੀ ਗੁਰੂ ਸਾਹਿਬ ਜੀ ਦੇ ਨਾਲ ਨਿਸ਼ਾਨ ਲੈ ਕੇ ਚੱਲਿਆ ਜਾਂਦਾ ਸੀ, ਨਿਸ਼ਾਨ ਲੈ ਕੇ ਉਹ ਤੁਰਦੇ ਹੁੰਦੇ ਸਨ। ਇਹ ਇੱਕ ਸਿੱਖੀ ਦਾ ਫਲੈਗ ਹੈ। ਪਰ ਆਮ ਜਦੋਂ ਦੇਖਣ ਦੇ ਵਿੱਚ ਆਉਂਦਾ ਆ ਤੇ ਗੁਰਦੁਆਰਾ ਤੇ ਤਿਆਰ ਹੋ ਜਾਂਦਾ, ਪਰ ਉਸ ਗੁਰਦੁਆਰੇ ਦੇ ਵਿੱਚ ਨਿਸ਼ਾਨ ਸਾਹਿਬ ਨਹੀਂ ਲੱਗਿਆ ਹੁੰਦਾ, ਜੋ ਕਿ ਸਭ ਤੋਂ ਵੱਡੀ ਕੁਤਾਹੀ ਹੈ, ਬਹੁਤ ਵੱਡੀ ਭੁੱਲ ਹੈ ਸਾਡੀ ਸਾਰਿਆਂ ਦੀ। ਕਿਉਂਕਿ ਮੈਂ ਆਪ ਜੀ ਨਾਲ ਪਹਿਲਾਂ ਹੀ ਸਾਂਝ ਕਰ ਚੁੱਕਿਆ ਕਿ ਸਾਡੀ ਸਿੱਖ ਰਹਿਤ ਮਰਿਆਦਾ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛਪਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੂੰ ਛਾਪਦੀ ਹੈ, ਉਹ ਇਹ ਗੱਲ ਆਖਦੀ ਹੈ ਕਿ ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਨੇ, ਜਿੱਥੇ ਇਹ ਪੰਜ ਨਿਸ਼ਾਨੀਆਂ ਹੋਣ ਉਸ ਨੂੰ ਗੁਰਦੁਆਰਾ ਆਖਿਆ ਜਾ ਸਕਦਾ, ਜਿੱਥੇ ਇਹ ਨਿਸ਼ਾਨੀ ਨਹੀਂ ਹੈ ਉਸ ਨੂੰ ਤੁਸੀਂ ਗੁਰਦੁਆਰਾ ਨਹੀਂ ਆਖ ਸਕਦੇ। ਕਿਸੇ ਦਾ ਘਰ ਹੋ ਸਕਦਾ, ਉੱਥੇ ਪ੍ਰਕਾਸ਼ ਹੋ ਸਕਦਾ ਆ। ਔਰ ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਨਿਸ਼ਾਨ ਸਾਹਿਬ ਦਾ ਕਲਰ ਬਸੰਤੀ ਸੁਰਮਈ ਹੈ। ਜਿਵੇਂ ਕਿ ਅਸੀਂ ਵੇਖਦੇ ਹਾਂ ਗੁਰਦੁਆਰਿਆਂ 'ਚ ਨਿਸ਼ਾਨ ਸਾਹਿਬ 'ਤੇ ਲੱਗੇ ਹੁੰਦੇ ਆ, ਪਰ ਉਹਨਾਂ ਦੇ ਬੜੇ ਵੱਖ-ਵੱਖ ਰੰਗ ਲੱਗੇ ਹੁੰਦੇ ਆ, ਕਿਸੇ ਨੇ ਨੀਲਾ, ਕਿਸੇ ਨੇ ਭਗਵਾ, ਕਿਸੇ ਨੇ ਕੋਈ ਰੰਗ ਲਾਇਆ ਹੁੰਦਾ ਆ। ਪਰ ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਚੀਜ਼ਾਂ ਸ਼ਾਮਲ ਨੇ ਕਿ ਜਿਹੜਾ ਨਿਸ਼ਾਨ ਸਾਹਿਬ ਹੈ ਉਹਦਾ ਰੰਗ ਬਸੰਤੀ ਜਾਂ ਸੁਰਮਈ ਹੋਣਾ ਚਾਹੀਦਾ ਹੈ। ਔਰ ਇਹ ਨਿਸ਼ਾਨ ਸਾਹਿਬ ਸਾਨੂੰ ਇਹ ਬੜਾ ਸੋਹਣਾ ਮੈਸੇਜ ਦੇ ਰਿਹਾ ਕਿ ਭਾਈ ਜੇ ਕਿਸੇ ਨੂੰ ਜ਼ਰੂਰਤ ਹੈ, ਲੋੜ ਹੈ, ਉਹ ਇੱਥੇ ਆ ਕੇ ਆਪਣੀ ਜ਼ਰੂਰਤ ਨੂੰ ਪੂਰਾ ਕਰ ਸਕਦਾ ਹੈ। ਜਿਵੇਂ ਕਿ ਗੁਰਬਾਣੀ ਅੰਦਰ ਭੱਟ ਸਾਹਿਬਾਨਾਂ ਨੇ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪੁੱਤਰ ਗੁਰੂ ਅਰਜਨ ਸਾਹਿਬ ਜੀ ਨੂੰ ਵੀ ਇਹ ਆਖਿਆ ਕਿ ਇਹ ਧਰਮ ਦੇ ਧੁਜਾ ਨੇ। ਧੁਜਾ ਦਾ ਅਰਥ ਹੁੰਦਾ ਝੰਡਾ। ਗੁਰੂ ਅਰਜਨ ਸਾਹਿਬ ਜੀ ਧਰਮ ਦੇ ਉਹ ਨਿਸ਼ਾਨ ਨੇ ਜਿਨ੍ਹਾਂ ਰਾਹੀਂ ਸਿੱਖ ਧਰਮ ਪ੍ਰਫੁੱਲਤ ਹੋਇਆ, ਅੱਗੇ ਵਧਿਆ, ਸਿੱਖ ਧਰਮ ਨੇ ਆਪਣੀਆਂ ਨਵੀਆਂ ਪੈੜਾਂ ਪਾਈਆਂ। ਜਿੱਥੇ ਅਸੀਂ ਇਸ ਨਿਸ਼ਾਨ ਸਾਹਿਬ ਨੂੰ ਵੇਖਣਾ ਹੈ, ਉੱਥੇ ਸਾਨੂੰ ਇੱਕ ਗੱਲ ਚੇਤੇ ਆ ਜਾਣੀ ਚਾਹੀਦੀ ਹੈ, ਯਾਦ ਆ ਜਾਣੀ ਚਾਹੀਦੀ ਹੈ ਕਿ ਇਹ ਉਹ ਥਾਂ ਹੈ ਜਿੱਥੇ ਭੁੱਖਿਆਂ ਨੂੰ ਲੰਗਰ ਅਤੇ ਮਾਨਸਿਕ ਰੋਗੀਆਂ ਨੂੰ ਰੋਗ ਰਹਿਤ ਬਾਣੀ ਦੇ ਨਾਲ, ਮਨ ਦੇ ਨਾਲ ਉਹਨਾਂ ਨੂੰ ਪਵਿੱਤਰ ਕੀਤਾ ਜਾਂਦਾ ਹੈ। ਗੁਰਬਾਣੀ ਪੜ੍ਹਾ ਕੇ ਉਹਨਾਂ ਦਾ ਰੋਗ ਵੀ ਖੰਡਿਆ ਜਾਂਦਾ ਹੈ, ਕਿਉਂਕਿ ਸਾਡੇ ਸਿੱਖ ਧਰਮ ਦੇ ਅੰਦਰ ਜਿੱਥੇ ਸਰੀਰ ਦੇ ਨਾਲ ਦੇ ਨਾਲ ਸਾਡੇ ਮਨ ਨੂੰ ਸਟਰੋਂਗ ਕਰਨ ਦੀ ਵੀ ਗੱਲ ਗੁਰੂ ਸਾਹਿਬ ਨੇ ਬਾਣੀ ਵਿੱਚ ਕੀਤੀ ਹੈ। ਅਤੇ ਅਸੀਂ ਇਹ ਗੱਲ ਨੂੰ ਸਮਝਣ ਦਾ ਯਤਨ ਕਰਨਾ ਹੈ, ਗ ਬਾਣੀ ਨੂੰ ਪੜ੍ਹਦੇ ਹੋਏ, ਬਾਣੀ ਨੂੰ ਸਮਝਦੇ ਹੋਏ ਇਸ ਗੱਲ ਨੂੰ ਸਮਝਣ ਦਾ ਯਤਨ ਕਰਨਾ ਹੈ ਕਿ ਸਾਨੂੰ ਸਮਝ ਆਵੇ ਕਿ ਜਿੱਥੇ ਇਸ ਨਿਸ਼ਾਨ ਨੂੰ ਬਾਹਰੋਂ ਵੇਖ ਕੇ ਇਹ ਸਮਝ ਆ ਜਾਂਦੀ ਹੈ ਕਿ ਇੱਥੇ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਹੋ ਸਕਦੀ ਹੈ, ਉੱਥੇ ਸਾਨੂੰ ਇਹ ਵੀ ਸਮਝ ਆ ਜਾਣੀ ਚਾਹੀਦੀ ਹੈ ਕਿ ਇੱਥੇ ਮਨ ਦੇ ਰੋਗ ਵੀ ਕੱਟੇ ਜਾਂਦੇ ਆ। ਅਤੇ ਜਿੱਥੇ ਮਨ ਦੇ ਰੋਗ ਕੱਟੇ ਜਾਣ, ਉੱਥੇ ਬੰਦਾ ਆਪਣੇ ਆਪ ਹੀ ਤੰਦਰੁਸਤ ਹੋ ਜਾਂਦਾ ਹੈ, ਉੱਥੇ ਬੰਦੇ ਦੀ ਆਪਣੇ ਆਪ ਹੀ ਜ਼ਰੂਰਤ ਪੂਰੀ ਹੋ ਜਾਂਦੀ ਹੈ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।